ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਭਗਤ ਜੀ ਦੇ ਚਾਰ ਸ਼ਬਦ ਸੰਪੂਰਨ ਹੋਏ ਸੀ। ਪੰਜਵਾਂ ਸ਼ਬਦ ਭਗਤ ਜੀ ਦਾ ਆਰੰਭ ਹੁੰਦਾ ਹੈ 487 ਅੰਗ ਤੇ। ਸ਼ਬਦ ਸੁਭਾਇਮਾਨ ਹੈ। ਆਓ ਭਗਤ ਰਵਿਦਾਸ ਜੀ ਉਹ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਆਸਾ ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਭਗਤ ਰਵਿਦਾਸ ਜੀ ਇਹ ਸ਼ਬਦ ਦੀ ਆਰੰਭਤਾ ਕਰਦੇ ਹੋਏ ਬਚਨ ਕਰਦੇ ਹਨ। ਇਹਦੇ ਵਿੱਚ ਹਰ ਲਫ਼ਜ਼ ਹੈ ਜਿਹੜਾ, ਇਹ ਪਹਿਲੀ ਪੰਕਤੀ ਵਿੱਚ 6 ਵਾਰੀ ਹਰ ਆਇਆ ਤੇ ਸੱਤਵੀਂ ਵਾਰੀ ਹਰੇ ਆਇਆ। ਇਹਨੂੰ ਆਮ ਸੰਗਤਾਂ ਜਿਹੜੀਆਂ ਨੂੰ ਗਲਤ ਬੋਲ ਜਾਂਦੀਆਂ ਨੇ, ਕਈ ਵਾਰੀ ਆਪਾਂ ਨੂੰ ਗਿਣਤੀ ਭੁੱਲ ਜਾਂਦੀ ਕਈ ਵਾਰੀ ਬੋਲਦੇ ਬੋਲਦੇ, ਪਰ ਇਹਨੂੰ ਵਿਸ਼ਰਾਮ ਦੇ ਕੇ ਬੋਲਣਾ ਜਦੋਂ ਵੀ ਇਹ ਸ਼ਬਦ ਆਉਣਾ ਹੈ। ਹਰ ਜਿਹੜਾ ਪਹਿਲਾ ਹਰ ਹੈ ਉਹਨੂੰ ਅਲੱਗ ਕਰਨਾ ਹੈ, ਅਲੱਗ ਬੋਲਣਾ। ਹਰ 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 ਹਰੇ, ਇਸ ਤਰ੍ਹਾਂ ਇਹ ਪੰਕਤੀ ਨੂੰ ਬੋਲਿਆ ਜਾਂਦਾ ਹੈ। ਜੇ ਆਪਾਂ ਇਕੱਠਾ ਹਰ ਹਰ ਬੋਲ ਦਾਂਗੇ, ਕਈ ਵਾਰੀ ਕਾਹਲੀ ਨਾਲ ਜਦੋਂ ਬੋਲਦੇ ਆ ਉਦੋਂ ਇੱਕ ਹਰ ਰਹਿ ਜਾਂਦਾ ਜਾਂ ਗਿਣਤੀ ਦਾ ਭੁਲੇਖਾ ਲੱਗ ਜਾਂਦਾ, ਕਿਉਂਕਿ 6 ਵਾਰੀ ਹਰ ਹਰ ਲਗਾਤਾਰ ਬੋਲਣਾ, ਸੱਤਵੀਂ ਵਾਰੀ ਹਰੇ ਸ਼ਬਦ ਹੈ। ਇਸ ਕਰਕੇ ਕਿਤੇ ਵੀ ਬਾਣੀ ਦੇ ਵਿੱਚ ਇੱਕ ਹੀ ਲਫ਼ਜ਼ ਜਦੋਂ ਵਾਰ-ਵਾਰ ਹੁੰਦਾ, ਨਾਮ ਦੀ ਗੱਲ ਹੁੰਦੀ ਹੈ ਜਾਂ ਪਰਮੇਸ਼ਰ ਦੀ, ਤਾਂ ਉੱਥੇ ਇਸੇ ਤਰ੍ਹਾਂ ਹੀ ਬੰਦ ਬਣਾ ਕੇ ਬੋਲਣਾ। ਇਹ ਜੇ ਇੱਕ ਵਾਰੀ ਹਰ ਹੁੰਦਾ ਉਹ ਤਾਂ ਠੀਕ ਹੈ, ਆਪਾਂ ਹਰ ਬੋਲਦੇ ਹਾਂ। ਜੇ ਦੋ ਵਾਰੀ ਹੁੰਦਾ ਉਹਨਾਂ ਨੂੰ ਇਕੱਠਾ ਬੋਲਣਾ ਹਰ ਹਰ। ਜੇ ਚਾਰ ਵਾਰੀ ਹਰ ਹੁੰਦਾ ਉਹਨਾਂ ਨੂੰ ਦੋ ਵਾਰੀ ਬੰਦ ਬਣਾਉਣਾ ਉਹਦਾ, ਹਰ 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 ਹਰ। ਇੱਥੇ 6 ਵਾਰੀ ਹਰ ਹੈ। ਪਹਿਲਾ ਹਰ ਕੱਲਾ ਬੋਲਣਾ, ਹਰ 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 ਹਰੇ। ਜਿਹੜਾ ਅਗਲਾ ਅਖੀਰਲਾ ਹਰ ਹੈ ਉਹ ਹਰੇ ਦੇ ਨਾਲ ਲੱਗਣਾ। ਤੇ ਭਾਵ ਕੀ ਭਗਤ ਰਵਿਦਾਸ ਜੀ ਪਰਮੇਸ਼ਰ ਦੀ ਉਸਤਤ ਕਰ ਰਹੇ ਹਨ। ਹਰੇ ਸ਼ਬਦ ਦਾ ਜਿਹੜਾ ਆਨਸਰ ਹੈ, ਹਰੇ ਸ਼ਬਦ ਦਾ ਅਰਥ, ਹਰ ਦਾ ਅਰਥ ਜਿਹੜਾ ਉਹ ਪਰਮੇਸ਼ਰ ਅਕਾਲ ਪੁਰਖ ਹੈ, ਜਿਹਨੂੰ ਕਈ ਨਾਵਾਂ ਦੇ ਨਾਲ ਭਗਤਾਂ ਨੇ ਧਿਆਉਣਾ ਕੀਤਾ। ਉਸ ਸਮੇਂ ਦੇ ਮੁਤਾਬਕ ਭਗਤ ਰਵਿਦਾਸ ਜੀ ਹਰੀ ਲਫ਼ਜ਼ ਨਾਲ ਅਨੁਵਾਜ ਮਾਰਦੇ ਹਨ। ਭਾਵੇਂ ਕਿ ਟੀਕਾਕਾਰ ਸੰਪਰਦਾਈ ਲੇਖਕਕਾਰਾਂ ਨੇ, ਟੀਕਾਕਾਰਾਂ ਨੇ ਇਹ ਹਰ ਦੇ ਕਈ ਤਰ੍ਹਾਂ ਅਰਥ ਕੀਤੇ ਹਨ, ਪਰ ਉਹਦਾ ਜਿਹੜਾ ਆਨਸਰ ਇੱਕੋ ਹੀ ਮਿਲਦਾ ਕਿ ਪਰਮੇਸ਼ਰ ਦਾ ਨਾਮ ਹੈ। ਹਰ ਤੋਂ ਭਾਵ ਜਿਹੜਾ ਕਿ ਸੰਸਾਰ ਨੂੰ ਹਰਿਆ ਭਰਿਆ ਕਰਨ ਵਾਲਾ, ਇਹਦਾ ਕੇਂਦਰੀ ਭਾਵ ਕੀ ਆਨਸਰ ਹੈ ਹਰੀ ਜਿਹੜਾ ਪਰਮੇਸ਼ਰ ਹੈ ਉਹ ਸ੍ਰਿਸ਼ਟੀ ਨੂੰ ਹਰਿਆ ਭਰਿਆ ਰੱਖਣ ਵਾਲਾ ਹੈ। ਉਹਦੇ ਤੋਂ ਸ੍ਰਿਸ਼ਟੀ ਚੱਲ ਰਹੀ ਹੈ। ਇਹ ਸ੍ਰਿਸ਼ਟੀ ਹਰਿਆ ਭਰਿਆ ਸੰਸਾਰ ਉਹਦਾ ਪਰਮਾਤਮਾ ਦਾ ਬਣਾਇਆ ਹੋਇਆ ਹਰਿਆ ਹੈ। ਹਰ ਤੋਂ ਭਾਵ ਕੀ ਹਰਿਆ ਭਰਿਆ ਕਰਨ ਵਾਲਾ ਹਰੀ, ਹਰੀ ਪਰਮੇਸ਼ਰ, ਉਹ ਪਰਮਾਤਮਾ ਜਿਹਨੂੰ ਰਵਿਦਾਸ ਜੀ ਵਾਰ-ਵਾਰ ਦ੍ਰਿੜ ਕਰ ਰਹੇ ਹਨ। ਹਰ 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 ਹਰੇ, ਉਹ ਇੱਕ ਰਸ ਸਵਾਸ ਸਵਾਸ ਉਹਨੂੰ ਗਾਉਂਦੇ ਹਨ। ਪਰਮੇਸ਼ਰ ਦੇ ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਵਾਰ-ਵਾਰ ਦ੍ਰਿੜ ਕਰਦੇ ਹਨ। ਜੇ ਬਾਰਾਂ ਜਿਵੇਂ ਆਪਾਂ ਕਹਿੰਦੇ ਹਾਂ ਨਾ ਵਾਹਿਗੁਰੂ ਵਾਹਿਗੁਰੂ, ਉਹ ਹਰੀ ਹਰੀ ਕਰ ਰਹੇ ਹਨ। ਰਾਮ ਰਾਮ ਕੋਈ ਕਰਦਾ, ਕੋਈ ਅੱਲਾ ਕਹਿੰਦਾ, ਕੋਈ ਹਰੀ ਕਹਿੰਦਾ। ਇੱਥੇ ਸਾਨੂੰ ਸੈਂਸਾ ਨਹੀਂ ਹੋਣਾ ਚਾਹੀਦਾ। ਪਰ ਇੱਥੇ ਵੀ ਦੁਨੀਆ ਕਿਰਤੂ ਪਰਤੂ ਕਰਦੀ, ਆਪਣੇ ਵਰਗੇ ਲੋਕ ਉੱਥੇ ਵੀ ਸਵਾਲ ਖੜੇ ਕਰ ਦਿੰਦੇ ਹਨ ਕਿ ਇਹ ਕਿਹੜਾ ਪਰਮੇਸ਼ਰ ਦਾ ਨਾਮ ਹੈ। ਆਪਾਂ ਇੱਥੇ ਹੀ ਲੜੀ ਜਾਂਦੇ ਹਾਂ ਉਹਦੇ ਨਾਮਾਂ ਤੋਂ। ਪਰ ਮਹਾਰਾਜ ਨੇ ਦੇਖੋ ਸਾਰੇ ਨਾਮ ਬਾਣੀ ਵਿੱਚ ਲਿਖੇ ਹਨ। ਭਗਤ ਜਿਨ੍ਹਾਂ ਦੀ ਬਾਣੀ ਹੈ ਉਹ ਹਰੀ ਨਾਮ ਨਾਲ ਆਵਾਜ਼ ਮਾਰਦੇ ਸੀ ਰਵਿਦਾਸ ਜੀ।
ਪਰ ਇਹ ਨਹੀਂ ਕਿ ਉਹਨਾਂ ਦਾ ਪਰਮੇਸ਼ਰ ਅਲੱਗ ਹੈ, ਅਕਾਲ ਪੁਰਖ ਅਨੇਕਾਂ ਹਨ, ਉਹ ਤਾਂ ਇੱਕੋ ਹੀ ਹੈ। ਇੱਕੋ ਤੋਂ ਬਾਣੀ ਦੀ ਆਰੰਭਤਾ ਹੋਈ, ਹਰ ਸ਼ਬਦ ਦੇ ਨਾਲ ਮੰਗਲਾਚਰਨ ਲਾਇਆ ਮਹਾਰਾਜ ਨੇ। ਇੱਥੇ ਵੀ ਲਾਇਆ ਹੋਇਆ ਦੇਖੋ, ਜਿੱਥੇ ਆਰੰਭਤਾ ਹੋਈ ਨਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹਨਾਂ ਨੇ ਪਹਿਲਾਂ ਹੀ ਸਾਨੂੰ ਉੱਤਰ ਦੇ ਦਿੱਤਾ ਸਾਰਿਆਂ ਸ਼ਬਦਾਂ ਦਾ ਕਿ ਭਾਈ ਪਰਮਾਤਮਾ ਇੱਕੋ ਹੀ ਹੈ। ਇੱਥੇ ਝਿੜਕਣਾ ਨਾ ਸ਼ੁਰੂ ਕਰ ਲਿਓ ਕਿ ਉਹ ਅਨੇਕਾਂ ਹਨ। ਇੱਕੋ ਚੋਂ ਅਨੇਕਾਂ ਪੈਦਾ ਹੋ ਰਹੇ ਹਨ, ਇੱਕੋ ਚੋਂ ਅਨੇਕਾਂ ਰੂਪ ਉਹਦੇ ਅਲੱਗ-ਅਲੱਗ ਪੈਦਾ ਹੋ ਜਾਂਦੇ ਹਨ, ਪਰ ਹੈ ਉਹ ਇੱਕ ਹੀ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ। ਨਿੱਕਾ ਕਿੰਨੀਆਂ ਹੀ ਉਦਾਹਰਣਾਂ ਗਿਣਤੀ ਤੋਂ ਪਰਾਂ ਮਿਲ ਜਾਣਗੀਆਂ। ਤਾਂ ਹੀ ਉਹਨਾਂ ਨੇ ਸ਼ਬਦਾਂ ਤੋਂ ਪਹਿਲਾਂ ਮੰਗਲਾਚਰਨ ਕਰਤਾ, ਸਾਨੂੰ ਪਹਿਲਾਂ ਹੀ ਹਦਾਇਤ ਕਰਤੀ ਭਾਈ ਉਹ ਤਾਂ ਇੱਕੋ ਹੈ, ਇੱਥੇ ਸੰਸਾ ਨਹੀਂ ਪੈਦਾ ਹੋਣਾ ਚਾਹੀਦਾ। ਇੱਕ ਉਹ ਤਾਂ ਲਫ਼ਜ਼ ਨਾਲ ਲੱਗ ਜਾਂਦਾ ਜਦੋਂ ਇੱਕ ਓੰਕਾਰ ਨੂੰ ਬੋਲਦੇ ਹਾਂ। ਇਹ ਵੀ ਆਪਾਂ ਤਕਰੀਬਨ ਕਾਹਲੀ ਨਾਲ ਕਈ ਵਾਰੀ ਗਲਤ ਲਫ਼ਜ਼ ਬੋਲ ਜਾਂਦੇ ਹਾਂ। ਇੱਕ ਓੰਕਾਰ, ਇਹਨੂੰ ਇਸ ਤਰ੍ਹਾਂ ਬੋਲਿਆ ਜਾਂਦਾ ਜਦੋਂ ਕਾਹਲੀ ਨਾਲ ਆਪਾਂ ਬੋਲਦੇ ਹਾਂ, ਇੱਕ ਓੰਕਾਰ ਵੀ ਬੀਬੀਆਂ ਕਹਿ ਜਾਂਦੀਆਂ ਨੇ, ਪਰ ਉੱਥੇ ਧਿਆਨ ਨਾਲ ਬੋਲਣਾ ਚਾਹੀਦਾ। ਵੀਰ ਵੀ ਕਹਿ ਜਾਂਦੇ ਹਨ, ਏਕ ਓੰਕਾਰ ਨੂੰ ਇਸੇ ਤਰ੍ਹਾਂ ਹੀ ਬੋਲਿਆ ਜਾਏ। ਸੱਤ ਉਹਦੀ ਮੂਰਤ ਸੱਤ ਹੈ। ਇੱਥੇ ਵੀ ਹਰ ਹਰ ਭਗਤ ਜੀ ਵਾਰ-ਵਾਰ ਉਹਨੂੰ ਦ੍ਰਿੜ ਕਰ ਰਹੇ ਹਨ ਜੀਭਾ ਤੋਂ। ਕਹਿੰਦੇ ਉਹ ਹਰੀ ਦੇ ਨਾਲ ਹੀ ਅਸੀਂ ਸਰਜੀਤ ਹੋਏ ਹਾਂ, ਭਗਤ ਰਵਿਦਾਸ ਜੀ ਕਹਿੰਦੇ ਆ। ਤੇ ਉੱਥੇ ਧਾਰਨਾ ਲੈਂਦੇ ਹਨ ਅਗਲੀਆਂ ਪੰਕਤੀਆਂ ਵਿੱਚ, ਹਰ ਸਿਮਰਤ ਜਨ ਗਏ ਨਿਸੱਤਰ ਤਰੇ। ਭਗਤ ਜੀ ਕਹਿੰਦੇ ਹਰੀ ਨੂੰ ਸਿਮਰਦਿਆਂ ਸਿਮਰਦਿਆਂ ਜਨ ਗਏ ਨਿਸਤਰੇ, ਭਵ ਸਾਗਰ ਤੋਂ ਤਰ ਗਏ ਅਸੀਂ। ਕਹਿੰਦੇ ਉਹਨੂੰ ਹਰ ਹਰ ਨੂੰ ਜਪਦਿਆਂ ਜਪਦਿਆਂ, ਹਰੀ ਨੂੰ ਜਪਦਿਆਂ ਜਪਦਿਆਂ ਇੱਕ ਦਿਨ ਐਸਾ ਆਇਆ ਅੰਦਰੋਂ ਹਰ ਹਰ ਦੀ ਧੁਨ ਛਿੜ ਗਈ। ਜਿਵੇਂ ਮਾਲਾ ਫੇਰਦੇ ਆ ਨਾ ਬਾਹਰ ਮੁਖੋਂ ਆਪਾਂ, ਤੇ ਇੱਕ ਦਿਨ ਅੰਦਰੋਂ ਮਾਲਾ ਦੀ ਧੁਨ ਛਿੜ ਜਾਂਦੀ ਹੈ, ਬਾਹਰੋਂ ਕੋਈ ਮਤਲਬ ਨਹੀਂ ਮਾਲਾ ਹੱਥ 'ਚ ਫੜਨ ਦਾ। ਉਹਦਾ ਹੀ ਮਤਲਬ ਹੈ ਕਿ ਜਦੋਂ ਵਾਰ-ਵਾਰ ਦ੍ਰਿੜ ਕਰਦੇ ਆ ਨਾ ਜੀਭਾ ਤੋਂ ਵਾਹਿਗੁਰੂ ਵਾਹਿਗੁਰੂ ਜਾਂ ਰਾਮ ਰਾਮ ਜਾਂ ਹਰ ਹਰ, ਤੇ ਉਹ ਅੰਦਰ ਧੁਨ ਛਿੜ ਜਾਂਦੀ ਹੈ ਉਹ ਗਿਣਤੀ ਦੀ, ਸਵਾਸ ਸਵਾਸ ਅੰਦਰ ਚੱਲਣ ਲੱਗ ਜਾਂਦਾ, ਫਿਰ ਬਾਹਰ ਦੀ ਮਾਲਾ ਦੀ ਲੋੜ ਨਹੀਂ ਹੁੰਦੀ। ਇਹ ਤੇ ਕੱਚਾਪਣ ਹੈ ਸਾਡੇ ਵਿੱਚ, ਅਸੀਂ ਮਾਲਾ ਫੜਦੇ ਹਾਂ ਜਾਂ ਕਿਸੇ ਚੀਜ਼ ਦਾ ਸਹਾਰਾ ਲੈਂਦੇ ਨਾ, ਜਿੰਨਾ ਚਿਰ ਕੱਚਾਪਣ ਹੁੰਦਾ ਤਾਂ ਅਸਾਂ ਸਹਾਰਾ ਲੈਂਦੇ ਹਾਂ। ਜਦੋਂ ਪੱਕ ਜਾਂਦੀ ਕੋਈ ਚੀਜ਼ ਫਿਰ ਸਹਾਰਾ ਲੈਣਾ ਅਸੀਂ ਬੰਦ ਕਰ ਦਿੰਦੇ ਹਾਂ। ਹਰ ਚੀਜ਼ ਇਸੇ ਤਰ੍ਹਾਂ ਹੀ ਹੈ। ਹੁਣ ਬੱਚਾ ਕੋਈ ਹਾਰਮੋਨੀਅਮ ਸਿੱਖਦਾ, ਵਾਜਾ ਸਿੱਖਦਾ, ਕੋਈ ਸਾਜ਼ ਸਿੱਖਦਾ, ਪਹਿਲਾਂ ਸੁਰਾਂ ਦਾ ਸਹਾਰਾ ਲੈਂਦਾ, ਉਹ ਗਿਣਤੀ ਦੇ ਨਾਲ ਸੁਰਾਂ ਲਾਉਂਦਾ, ਜਿਵੇਂ ਰੋਟੇਸ਼ਨ ਲਿਖੀ ਜਾਂਦੀ ਹਰ ਸ਼ਬਦ ਦੀ, ਸੁਰਾਂ ਦੀ ਗਿਣਤੀ, ਕਿ ਤਾਲ ਤੋਂ ਬਾਹਰ ਨਾ ਹੋਵੇ ਬੱਚਾ।
ਜਿਹੜੇ ਸਿੱਖਦੇ ਹਨ ਉਹਨਾਂ ਨੂੰ ਪਤਾ, ਪਰ ਜਿਸ ਦਿਨ ਉਹ ਸਿੱਖ ਜਾਂਦਾ ਉਸ ਦਿਨ ਉਹਨੂੰ ਸਹਾਰਾ ਲੈਣ ਦੀ ਲੋੜ ਨਹੀਂ ਹੁੰਦੀ। ਜਦੋਂ ਅਸੀਂ ਸਿੱਖਦੇ ਸੀ ਉਦੋਂ ਸਹਾਰਾ ਲੈਂਦੇ ਸੀ ਅਸੀਂ ਵੀ, ਪਰ ਹੁਣ ਭਾਵੇਂ ਸੁਰਾਂ ਵਾਲਾ ਨਾਮ ਹੀ ਦੇਖੀਏ, ਜਿਵੇਂ ਮਰਜ਼ੀ ਗਾਈ ਜਾਈਏ, ਸੁਰਾਂ ਆਪਣੇ ਆਪ ਲੱਗਦੀਆਂ ਨੇ। ਫਿਰ ਇਸੇ ਤਰ੍ਹਾਂ ਨਾਮ ਦੀ ਧੁਨ ਹੈ। ਪਹਿਲੋਂ ਸਹਾਰਾ ਲੈਂਦੇ ਸੀ ਕਿਸੇ ਮਾਲਾ ਦਾ, ਕਿਸੇ ਹੋਰ ਚੀਜ਼ ਦਾ ਵੀ ਲੋਕ ਲੈ ਲੈਂਦੇ ਹਨ, ਤੇ ਪਰ ਜਦੋਂ ਬਾਹਰਲੀ ਧੁਨ ਖਤਮ ਹੋ ਕੇ ਅੰਦਰਲੀ ਧੁਨ ਛਿੜ ਜਾਂਦੀ ਹੈ, ਫਿਰ ਬਾਹਰਲਾ ਸਹਾਰੇ ਦੀ ਕੋਈ ਲੋੜ ਨਹੀਂ ਹੁੰਦੀ। ਇਸੇ ਤਰ੍ਹਾਂ ਭਗਤੀ ਜਦੋਂ ਅੰਦਰੋਂ ਮਨ ਤੋਂ ਸ਼ੁਰੂ ਹੁੰਦੀ ਹੈ, ਫਿਰ ਬਾਹਰਲੇ ਸਹਾਰੇ ਖਤਮ ਹੋ ਜਾਂਦੇ ਹਨ। ਫਿਰ ਐਟੋਮੈਟਿਕ ਹੀ ਸਾਹ ਦੇ ਨਾਲ ਧੁਨ ਛਿੜਦੀ ਹੈ, ਉਹ ਮਾਲਾ ਦੇ ਮਲਕੇ ਸਾਹ ਬਣ ਜਾਂਦੇ ਹਨ। ਜਿਹੜਾ ਸਾਸ ਗਰਾਸ ਸਾਹ ਜਿਹੜਾ ਅੰਦਰ ਜਾਂਦਾ ਬਾਹਰ ਹੁੰਦਾ, ਉਹਦੇ ਨਾਲ ਵਾਹਿਗੁਰੂ ਵਾਹਿਗੁਰੂ ਚੱਲਦਾ ਰਹਿੰਦਾ। ਫਿਰ ਕਿਤੇ ਗੁਰਮੁਖਾਂ ਨੂੰ, ਭਗਤਾਂ ਨੂੰ, ਸਤਿਪੁਰਸ਼ਾਂ ਨੂੰ ਲੋੜ ਥੋੜ੍ਹਾ ਹੁੰਦੀ ਮਾਲਾ ਫੜਨ ਦੀ, ਉਹ ਫਿਰ ਧੁਨ ਅੰਦਰੋਂ ਹੀ ਛਿੜ ਜਾਂਦੀ ਹੈ। ਵਾਹਿਗੁਰੂ ਵਾਹਿਗੁਰੂ ਰਾਮ ਰਾਮ ਅੰਦਰੋਂ ਹੀ ਕਰਦੇ ਹਨ। ਜਿਵੇਂ ਰਵਿਦਾਸ ਜੀ ਉਹ ਦੱਸਦੇ ਹਨ, ਕਹਿੰਦੇ ਹਰ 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 ਹਰੇ ਹਰ ਸਿਮਰਤ ਜਨ ਗਏ ਨਿਸਤਰ ਤਰੇ। ਕਹਿੰਦੇ ਹਰੀ ਨੂੰ ਸਿਮਰਦਿਆਂ ਸਿਮਰਦਿਆਂ ਜਨ ਬਣ ਕੇ ਅਸੀਂ ਭਵ ਸਾਗਰ ਤੋਂ, ਇਸ ਸਮੁੰਦਰ ਤੋਂ, ਸੰਸਾਰ ਤੋਂ ਤਰ ਗਏ, ਪਾਰ ਹੋ ਗਏ। ਰਹਾਉ ਹਰ ਕੇ ਨਾਮ ਕਬੀਰ ਉਜਾਗਰ। ਦੇਖੋ ਜਵਾਬ ਦਿੰਦੇ ਹਨ ਭਗਤ ਜੀ, ਕਹਿੰਦੇ ਕਬੀਰ ਸਾਹਿਬ ਜੀ ਵੀ ਇਸੇ ਤਰ੍ਹਾਂ ਹੀ ਤਰੇ। ਭਗਤ ਜਨ ਜਿਹੜੇ ਹੋਏ ਹਨ ਇੱਕੋ ਕਾਲ ਦੇ ਵਿੱਚ ਹੋਏ ਹਨ, ਇੱਕੋ ਕਾਲ ਦੇ ਵਿੱਚ ਇਹਨਾਂ ਦੇ ਜਨਮ ਹੋਏ ਹਨ, ਥੋੜ੍ਹੀ ਥੋੜ੍ਹੀ ਵਿੱਥ ਤੇ। ਕਬੀਰ ਸਾਹਿਬ ਜੀ ਵੀ ਉਦੋਂ ਹੀ ਹੋਏ ਹਨ ਤਕਰੀਬਨ ਉਸੇ ਕਾਲ ਦੇ ਵਿੱਚ, ਤੇ ਰਵਿਦਾਸ ਜੀ ਵੀ ਉਸੇ ਕਾਲ ਵਿੱਚ। ਉਹਦੀ ਭਗਤ ਜੀ ਉਦਾਹਰਨ ਕਬੀਰ ਸਾਹਿਬ ਜੀ ਦੀ ਲੈ ਰਹੇ ਹਨ। ਕਹਿੰਦੇ ਜਿਵੇਂ ਭਾਈ ਹਰੀ ਕੇ ਨਾਮ ਨਾਲ ਕਬੀਰ ਸਾਹਿਬ ਜੀ ਉਜਾਗਰ ਹੋ ਗਏ, ਉਹ ਦੁਨੀਆ ਵਿੱਚ ਉੱਘੜ ਆਏ, ਸਾਹਮਣੇ ਆ ਗਏ। ਜਿਵੇਂ ਹੀਰਾ ਰਤਨ ਨਿਰਮੋਲਕ ਜਿਹੜਾ ਹੁੰਦਾ ਹੈ ਉਹ ਸਾਹਮਣੇ ਆ ਜਾਂਦਾ, ਉਹਨੂੰ ਲੁਕਾ ਛੁਪਾ ਕੇ ਨਹੀਂ ਰੱਖਦੇ, ਉਹ ਜਗ ਜਾਂਦਾ, ਉਹ ਪ੍ਰਕਾਸ਼ ਦੇ ਨਾਲ ਸਾਹਮਣੇ ਆ ਜਾਂਦਾ। ਇਸੇ ਤਰ੍ਹਾਂ ਹਰ ਕੇ ਨਾਮ ਕਬੀਰ ਉਜਾਗਰ। ਕਹਿੰਦੇ ਹਰੀ ਦੇ ਨਾਮ ਨੂੰ ਜਪਣ ਦੇ ਨਾਲ ਭਾਵੇਂ ਉਹ ਕਹਿੰਦੇ ਕਿ ਨੀਵੀਂ ਜਾਤ ਦੇ ਕਿਆ ਬ੍ਰਾਹਮਣਾਂ ਨੇ ਬੜਾ ਮਿਹਣੇ ਮਾਰੇ ਉਹਨਾਂ ਨੇ, ਤੇ ਕਹਿੰਦੇ ਉਹ ਉਜਾਗਰ ਹੋ ਗਏ, ਦੁਨੀਆ ਦੇ ਸਾਹਮਣੇ ਆ ਗਏ ਭਗਤ ਬਣ ਕੇ। ਭਗਤ ਜਨ, ਗੁਰਮੁਖ ਜਨ, ਸਾਧ ਜਨ, ਸਤਪੁਰਸ਼ ਆਪਣੇ ਆਪ ਸਾਹਮਣੇ ਆ ਜਾਂਦੇ ਨੇ, ਉਹਨਾਂ ਨੂੰ ਰੌਲਾ ਪਾਉਣ ਦੀ ਲੋੜ ਨਹੀਂ ਪੈਂਦੀ ਕਿ ਅਸੀਂ ਸੰਤਾਂ ਜਾਂ ਭਗਤਾਂ। ਜਿਹੜੇ ਬਣਾਉਟੀਆਂ ਨੂੰ ਬੜਾ ਰੌਲਾ ਪਾਉਂਦੇ ਆ, ਬਣਾਉਟੀਪਨ ਦੇ ਵਿੱਚ ਬੜਾ ਰੌਲਾ ਹੁੰਦਾ, ਉਹ ਦਿਖਾਵਾ ਕਰਦੇ ਹਨ ਬਣਾਉਟੀਪਨ ਦੇ ਵਿੱਚ, ਉਹ ਆਪਣੇ ਆਪ ਕਹਿੰਦੇ ਹਨ ਅਸੀਂ ਸੰਤਾਂ ਭਗਤਾਂ, ਪਰ ਪਿਆਰੇ ਉਹਨਾਂ ਪਰ ਅਸੀਂ ਭੱਜੇ ਫਿਰਦੇ ਹਾਂ, ਦੌੜੇ ਫਿਰਦੇ ਹਾਂ।
ਜਿਹੜੇ ਆਪਣੇ ਆਪ ਉਜਾਗਰ ਹੁੰਦੇ ਹਨ, ਜਿਹੜੇ ਦੱਸਦੇ ਵੀ ਨਹੀਂ, ਉਹ ਅਸਲੀ ਭਗਤ ਹੁੰਦੇ ਹਨ, ਗੁਰਮੁਖ ਹੁੰਦੇ ਹਨ। ਉਹ ਆਪਣੇ ਆਪ ਬਾਣੀ ਦੇ ਪ੍ਰਕਾਸ਼ ਦੇ ਨਾਲ, ਗੁਣਾਂ ਦੇ ਨਾਲ ਉਜਾਗਰ ਹੁੰਦੇ ਹਨ। ਉਹ ਬਾਹਰੋਂ ਰੌਲਾ ਨਹੀਂ ਪਾਉਂਦੇ, ਉਹ ਦੁਨੀਆ ਨੂੰ ਦੱਸਦੇ ਨਹੀਂ ਹਨ। ਤੇ ਕਬੀਰ ਸਾਹਿਬ ਜੀ ਨੇ ਵੀ ਕਿਹੜਾ ਰੌਲਾ ਥੋੜ੍ਹਾ ਪਾਇਆ ਕਿ ਮੈਨੂੰ ਭਗਤ ਕਹੋ, ਮੈਂ ਸੰਤ ਆਂ ਜਾਂ ਭਗਤ ਆਂ। ਪਰ ਉਹਨਾਂ ਦੀ ਬਹਿਸਬਾਜ਼ੀ ਜ਼ਰੂਰ ਹੁੰਦੀ ਸੀ। ਜਿਹੜੇ ਕਿ ਪ੍ਰਮਾਤਮਾ ਦੇ ਸ਼ਰੀਕ ਲੋਕ, ਉਹਨਾਂ ਨਾਲ ਉਹਨਾਂ ਦੀ ਬਹਿਸਬਾਜ਼ੀ ਹੁੰਦੀ ਸੀ। ਜਿਹੜਾ ਸ਼ਰੀਕਾ ਲਾ ਕੇ ਬਹਿ ਜਾਂਦੇ ਸੀ, ਜਿਹੜੇ ਕਰਮਕਾਂਡੀ ਲੋਕ ਸੀ, ਬ੍ਰਾਹਮਣ ਲੋਕ, ਉਹਨਾਂ ਨੂੰ ਮਾਤ ਦੇਣ ਵਾਸਤੇ ਉਹ ਸਦਾ ਹੀ ਅੱਗੇ ਰਹਿੰਦੇ ਸੀ, ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਰਹਿੰਦੇ ਸੀ। ਇਸੇ ਤਰ੍ਹਾਂ ਉਜਾਗਰ ਹੋ ਗਏ ਦੁਨੀਆ ਵਿੱਚ ਲੋਕ ਉਹਨਾਂ ਦੇ ਭਗਤ ਜਨ, ਜਿਹੜੇ ਸੱਚੇ ਲੋਕ ਸੀ, ਜਿਹੜੇ ਉਹਨਾਂ ਨੂੰ ਸੁਣਨਾ ਚਾਹੁੰਦੇ ਸੀ, ਜਿਹੜਾ ਉਹਨਾਂ ਦੀ ਸੰਗਤ ਕਰਨਾ ਚਾਹੁੰਦੇ ਸੀ, ਉਹ ਕਰਦੇ ਸੀ। ਤੇ ਰਵਿਦਾਸ ਜੀ ਉਹਨਾਂ ਦੀ ਉਦਾਹਰਨ ਦੇ ਰਹੇ ਹਨ, ਕਹਿੰਦੇ ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਕਹਿੰਦੇ ਉਹਨਾਂ ਨੇ ਜਨਮਾਂ ਜਨਮਾਂ ਦਾ, ਕਹਿੰਦੇ ਬਾਹਰਲਾ ਜਿਹੜਾ ਪਣ ਸੀ, ਔਗਣ ਸੀ, ਉਹ ਲਾਹ ਲਿਆ, ਉਹ ਫਟ ਗਏ ਉਹਨਾਂ ਦੇ ਕਰਮ। ਜਿਹੜੇ ਬਾਹਰਲੇ ਭਗਤ ਜੀ ਕਹਿੰਦੇ ਬਾਹਰੋਂ ਪਾਪ ਕੁਕਰਮ ਸੀ, ਉਹ ਉਤਰ ਗਏ, ਆਤਮਾ ਸੀ ਜਿਹੜੀ ਉਹ ਸੁੱਧ ਹੋ ਗਈ, ਨਿਰਮਲ ਹੋ ਗਈ, ਉਹ ਉਜਾਗਰ ਹੋ ਗਏ ਦੁਨੀਆ ਦੇ ਸਾਹਮਣੇ। ਅਗਲਾ ਪਦ ਭਗਤ ਜੀ ਆਰੰਭ ਕਰਦਿਆਂ, ਨਿਮਤ ਨਾਮਦੇਉ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਤੇ ਅੱਗੇ ਭਗਤ ਜੀ ਫਿਰ ਕਹਿ ਰਹੇ ਹਨ, ਕਹਿੰਦੇ ਜਿਵੇਂ ਨਿਮਤ ਨਾਮਦੇਵ ਜੀ ਨੇ ਉਹ ਗੋਬਿੰਦ ਨੂੰ ਦੁੱਧ ਪਿਆਇਆ, ਹਰੀ ਨੂੰ ਉਹਨਾਂ ਨੇ ਦੁੱਧ ਪਿਆਇਆ, ਉਹ ਜਿੱਦ ਕਰਕੇ ਬਹਿ ਗਏ ਅੱਗੇ ਰੱਖ ਕੇ ਕਿ ਤੁਸੀਂ ਪੀਓਗੇ ਮੈਂ ਤਾਂ ਛਕਾਂਗਾ। ਕਹਿੰਦੇ ਤੁਸੀਂ ਪੀਓਗੇ ਨਹੀਂ ਤਾਂ ਮੈਂ ਬੈਠਾ ਵਾਂ ਭੁੱਖਾ। ਬੜਾ ਚਿਰ ਭੁੱਖੇ ਬੈਠੇ ਰਹੇ ਤੇ ਉਹਨਾਂ ਨੂੰ ਛਕਣਾ ਪਿਆ ਆਣ ਕੇ। ਦੇਖੋ ਉਹਨਾਂ ਦੀ ਮਨ ਦੀ ਇੱਛਾ, ਪਰਮੇਸ਼ਰ ਨੂੰ ਕਹਿਣ ਲੱਗੇ ਭਗਤ ਨਾਮਦੇਵ ਜੀ, ਗੋਬਿੰਦ ਨੂੰ ਕਹਿਣ ਲੱਗੇ ਧਰਤੀ ਦੇ ਮਾਲ ਪਾਲਣਹਾਰੇ ਨੂੰ, ਕਹਿੰਦੇ ਤੁਸੀਂ ਪੀਓਗੇ ਮੈਂ ਪੀਵਾਂਗਾ, ਨਹੀਂ ਤਾਂ ਬੈਠਾ ਵਾਂ ਲੱਖ ਕੇ, ਭਾਵੇਂ ਮੈਂ ਭੁੱਖਾ ਮਰ ਜਾਵਾਂ। ਤੇ ਦੇਖੋ ਉਹਨਾਂ ਨੇ ਪਿਆਇਆ, ਨਿਮਤ ਨਾਮਦੇਉ ਦੂਧ ਪਿਆਇਆ। ਰਵਿਦਾਸ ਜੀ ਕਹਿੰਦੇ ਜਿਵੇਂ ਨਾਮਦੇਵ ਜੀ ਨੇ ਉਹ ਪਰਮੇਸ਼ਰ ਨੂੰ ਦੁੱਧ ਪਿਆਇਆ, ਭੋਜਨ ਛਕਾਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਕਹਿੰਦੇ ਫਿਰ ਜਗਤ ਵਿੱਚ ਉਹ ਸੰਕਟ ਉਹਨਾਂ ਦਾ ਖਤਮ ਹੋ ਗਿਆ। ਜਿਹੜੇ ਸੰਕਟ ਤੋਂ ਅਸੀਂ ਗੁਜ਼ਰਦੇ ਹਾਂ, ਦੁਨੀਆ ਗੁਜ਼ਰ ਰਹੀ ਹੈ, ਉਹਨਾਂ ਦਾ ਲਹਿ ਗਿਆ। ਤੋ ਜਗ ਜਨਮ ਸੰਕਟ ਨਹੀਂ ਆਇਆ, ਉਹ ਸੰਕਟ, ਉਹ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪਿਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਭਗਤ ਜੀ ਫਿਰ ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਹਨ, ਕਹਿੰਦੇ ਮੈਂ ਜਨ ਰਵਿਦਾਸ, ਉਹਨਾਂ ਨੇ ਜਨ ਕਿਹਾ ਆਪਣੇ ਆਪ ਨੂੰ, ਇਹ ਨਹੀਂ ਕਿਹਾ ਕਿ ਮੈਂ ਭਗਤ ਹਾਂ ਰਵਿਦਾਸ ਜਾਂ ਸੰਤ ਹਾਂ ਮੈਂ ਰਵਿਦਾਸ। ਫਿਰ ਵੀ ਉਹ ਜਨ ਕਹਿੰਦੇ ਹਨ, ਇੰਨੀ ਭਗਤੀ ਦੇ ਮਾਲਕ ਬਾਵਜੂਦ ਸ਼ਕਤੀਆਂ ਉਹਨਾਂ ਦੇ ਮੁਖ ਜੀਭਾ ਤੇ ਰਾਮ ਵਸਣ ਲੱਗਾ, ਠਾਕੁਰ ਵਸਣ ਲੱਗਾ, ਫਿਰ ਵੀ ਆਪਣੇ ਆਪ ਨੂੰ ਸੇਵਕ ਕਹਿ ਰਹੇ ਹਨ, ਜਨ ਕਹਿ ਰਹੇ ਹਨ। ਜਨ ਰਵਿਦਾਸ ਰਾਮ ਰੰਗ ਰਾਤਾ, ਕਹਿੰਦੇ ਰਵਿਦਾਸ ਜਨ ਉਹਦਾ ਸੇਵਕ ਭਗਤ, ਉਹ ਰਾਮ ਦੇ ਰੰਗ ਵਿੱਚ ਰਤਿਆ ਗਿਆ ਹੈ। ਜਿਵੇਂ ਕਹਿੰਦੇ ਕਬੀਰ ਸਾਹਿਬ ਜੀ ਰਤੇ ਗਏ, ਨਾਮਦੇਵ ਜੀ ਰਤੇ ਗਏ, ਕਹਿੰਦੇ ਐਵੇਂ ਜਨ ਵੀ ਰਤਿਆ ਗਿਆ ਏ। ਹੁਣ ਅੰਦਰੋਂ ਨਾਮ ਦਾ ਰੰਗ ਚੜ੍ਹ ਗਿਆ ਏ। ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਕਹਿੰਦੇ ਗੁਰੂ ਨੇ ਪਿਆਰਿਓ ਐਸੀ ਕਿਰਪਾ ਕਰਤੀ, ਐਸੀ ਕਿਰਪਾ ਸੱਚੇ ਗੁਰੂ ਨੇ ਧਾਰੀ, ਹੁਣ ਨਰਕ ਵਿੱਚ ਜਾਣ ਦੀ ਮੈਨੂੰ ਲੋੜ ਨਹੀਂ। ਕਹਿੰਦੇ ਬਾਹਰਲਾ ਨਰਕ ਵੀ ਉਹਨੇ ਖਤਮ ਕਰਤਾ, ਅੰਦਰੋਂ ਵੀ ਨਰਕ ਤੋੜਤਾ। ਬਾਹਰੋਂ ਨਰਕ ਚ ਅਸੀਂ ਹੁਣ ਸੰਸਾਰ ਵਿੱਚ ਜੇ ਉਹਦੇ ਤੋਂ ਟੁੱਟੇ ਹੋਏ ਆ, ਅਸੀਂ ਨਰਕ ਹੀ ਭੋਗ ਰਹੇ ਹਾਂ, ਦੁੱਖ ਸੁੱਖ ਭੋਗਦੇ ਹਾਂ, ਕਰਮ ਕਾਂਡਾਂ ਵਿੱਚ ਫਸੇ ਹੋਏ, ਆਪਣੀ ਮਰਜ਼ੀ ਨਾਲ ਚੱਲਦੇ ਹਾਂ, ਓਨਾ ਚਿਰ ਨਰਕ ਹੀ ਹੈ ਸੰਸਾਰ। ਤੇ ਭਗਤ ਜੀ ਕਹਿੰਦੇ ਇੱਧਰੋਂ ਵੀ ਨਰਕ ਤੋਂ ਬਚਾਅ ਹੋ ਗਿਆ, ਕਹਿੰਦੇ ਆਤਮਾ ਵੀ ਉਹ ਜਨਮ ਮਰਨ ਤੋਂ ਰਹਿਤ ਹੋ ਗਈ। ਗੁਰੂ ਨੇ ਪ੍ਰਸਾਦ ਭਾਵ ਕਿ ਗੁਰੂ ਨੇ ਕਿਰਪਾ ਧਾਰਤੀ ਸਾਡੇ ਤੇ ਵੀ। ਇਹ ਸ਼ਬਦ ਸੰਪੂਰਨ ਹੁੰਦਾ, ਅਗਲਾ ਅਖੀਰਲਾ ਸ਼ਬਦ ਇਸ ਪਦ ਦਾ ਆਰੰਭ ਹੁੰਦਾ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਇਹ ਮਾਇਆ ਦੀ ਗੱਲ ਕਰਦੇ ਹਨ ਆਮ ਮਨੁੱਖ ਦੀ ਭਗਤ ਜੀ। ਕਹਿੰਦੇ ਮਾਟੀ ਕੋ ਪੁੱਤਰਾ, ਮਿੱਟੀ ਦਾ ਪੁਤਲਾ, ਸੰਸਾਰ ਦੇ ਵਿੱਚ ਜਿੰਨਾ ਜੀਵ ਹਨ ਮਿੱਟੀ ਦੇ ਬਣਾਏ ਹੋਏ ਪੁਤਲੇ ਹਨ, ਇਹ ਮਾਲਕ ਦੇ ਰਚੇ ਹੋਏ ਜੀਵ ਹਨ। ਸਾਡਾ ਸਰੀਰ ਮਿੱਟੀ ਦਾ ਹੀ ਹੈ, ਪੰਜਾਂ ਤੱਤਾਂ ਦਾ। ਮਾਟੀ ਕੋ ਪੁਤਲਾ ਪੁੱਤਰਾ ਕੈਸੇ ਨਚਤ ਹੈ, ਕਹਿੰਦੇ ਮਾਟੀ ਦਾ ਪੁੱਤਰਾ ਕਿਵੇਂ ਨੱਚਦਾ ਫਿਰਦਾ ਹੈ, ਟੱਪਦਾ ਫਿਰਦਾ, ਕਿਹਦੇ ਪਿੱਛੇ? ਮੋਹ ਮਮਤਾ ਮਾਇਆ ਪਿੱਛੇ ਦੌੜਿਆ ਫਿਰਦਾ। ਭਗਤ ਜੀ ਕਹਿੰਦੇ ਦੇਖੈ ਦੇਖੇ ਸੁਣੈ ਬੋਲੇ ਦੌਰਿਓ ਫਿਰਤ ਹੈ। ਕਹਿੰਦੇ ਦੇਖਦਾ ਦੇਖਦਾ ਪਰ ਸੰਸਾਰ ਨੂੰ ਦੇਖਦਾ। ਕਹਿੰਦੇ ਇਹਦੀ ਵੇਖੋ ਦਸ਼ਾ ਕੈਸੀ ਹੈ ਮਾਟੀ ਦੇ ਪੁਤਲੇ ਦੀ। ਇਹ ਮਨੁੱਖ ਦੀ, ਇਹ ਪ੍ਰਾਨੀ ਦੀ ਦਸ਼ਾ ਦੱਸ ਰਹੇ ਨੇ ਭਗਤ ਜੀ। ਕਹਿੰਦੇ ਦੇਖੇ ਦੇਖੇ ਸੁਣੇ ਬੋਲੇ, ਕਹਿੰਦੇ ਦੇਖਦਾ ਵੀ ਦੁਨੀਆ ਨੂੰ ਹੈ, ਇਸ ਅੱਖਾਂ ਦੇ ਵਿੱਚੋਂ ਵੀ ਦੇਖਣਾ ਇਹਦਾ ਅਲੱਗ ਹੈ, ਸੁਣਨਾ ਵੀ ਇਹਦਾ ਕਹਿੰਦੇ ਨਿੰਦਿਆ ਸੁਣਦਾ ਹੈ, ਸੰਸਾਰ ਨੂੰ ਸੁਣਦਾ ਹੈ, ਬਣਾਉਟੀ ਗੱਲਾਂ ਸੁਣਦਾ ਹੈ, ਦੌੜਿਓ ਮਾਇਆ ਦੇ ਪਿੱਛੇ ਭੱਜਿਆ ਫਿਰਦਾ ਹੈ। ਭਗਤ ਜੀ ਕਹਿੰਦੇ ਦੌੜਨਾ ਵੀ ਇਹਦਾ ਬਣਾਉਟੀ ਹੈ, ਦੌੜਦਾ ਕਿਹਦੇ ਪਿੱਛੇ ਵੈ? ਸੰਸਾਰ ਦੇ ਮੋਹ ਪਿੱਛੇ ਅਸੀਂ ਦੌੜੇ ਫਿਰਦੇ ਹਾਂ, ਮਾਇਆ ਮਮਤਾ ਪਿੱਛੇ ਸਾਡਾ ਭੱਜਣਾ ਹੈ। ਤੇ ਭਗਤ ਜੀ ਉਹਦੀ ਗੱਲ ਕਰਦੇ ਨੇ, ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਕਹਿੰਦੇ ਸਮਾਂ ਜ਼ਿੰਦਗੀ ਤਾਂ ਦੌੜ ਭੱਜ ਵਿੱਚ ਹੀ ਲੰਘਾਈ ਜਾ ਰਿਹਾ। ਰਹਾਉ। ਜਬ ਕਛ ਪਾਵੇ ਤਬ ਗਰਬ ਕਰਤ ਹੈ। ਤੇ ਕਰਦੇ ਆ ਨਾ ਗਰਬ ਅਸੀਂ, ਜਦੋਂ ਕੁਛ ਪਾ ਲਈਦਾ, ਕੁਛ ਪ੍ਰਾਪਤ ਹੋ ਜਾਂਦਾ, ਕੋਈ ਧਨ, ਕੋਈ ਪਦਾਰਥ, ਕੋਈ ਸੁੱਖ, ਤੇ ਬੜਾ ਗਰਬ ਹੁੰਦਾ ਸਾਨੂੰ, ਹਉਮੈ ਹੋ ਜਾਂਦੀ ਹੈ ਸਾਨੂੰ ਕਿ ਹੁਣ ਅਸੀਂ ਬਹੁਤ ਕੁਝ ਪਾ ਲਿਆ। ਐਂ ਹੀ ਗਰਬ ਹੁੰਦਾ ਸਾਨੂੰ। ਦੇਖੋ, ਜਦੋਂ ਕੋਈ ਪਦਾਰਥ ਮਿਲਦਾ, ਕੋਈ ਸੰਸਾਰੀ ਸੁੱਖ ਮਿਲਦਾ ਪਿਆਰਿਓ, ਅਸੀਂ ਬੜਾ ਹਉਮੈ ਕਰਦੇ ਹਾਂ। ਹੰਕਾਰ ਚ ਆ ਜਾਂਦੇ ਹਾਂ। ਜਿਹੜਾ ਦੇਣ ਵਾਲਾ ਮਾਲਕ ਸੱਚਾ ਪਾਤਸ਼ਾਹ ਹਰੀ ਜਿਹੜਾ ਸਾਨੂੰ ਦਿੰਦਾ ਉਹ ਸੁੱਖ, ਜਿਹੜਾ ਸਾਨੂੰ ਉਹ ਪਦਾਰਥ ਬਖਸ਼ਦਾ, ਅਸੀਂ ਸ਼ੁਕਰਾਨਾ ਨਹੀਂ ਕਰਦੇ, ਉਹਦਾ ਸ਼ੁਕਰ ਨਹੀਂ ਕਰਦੇ, ਪਰ ਅਸੀਂ ਹਉਮੈ ਕਰ ਲੈਂਦੇ ਹਾਂ। ਹਉਮੈ ਵਿੱਚ ਅਸੀਂ ਫਿਰ ਗਲਤ ਲੋਕਾਂ ਨੂੰ ਦੇਖੋ ਪਾਰਟੀਆਂ ਦਿੰਦੇ ਹਾਂ, ਲੋਕਾਂ ਨੂੰ ਖੁਸ਼ ਕਰਨ ਵਾਸਤੇ ਹਉਮੈ ਦੇ ਵਿੱਚ ਅਸੀਂ ਬੜਾ ਕੁਛ ਨੱਚਦੇ ਟੱਪਦੇ ਹਾਂ। ਤੇ ਜਵਾਬ ਦਿੰਦੇ ਨੇ ਭਗਤ ਜੀ, ਕਹਿੰਦੇ ਨੱਪਦਾ ਟੱਪਦਾ ਦੌੜਿਓ ਫਿਰਤ ਹੈ। ਕਹਿੰਦੇ ਜਬ ਕਛ ਪਾਵੇ ਤਬ ਗਰਬ ਕਰਤ ਹੈ। ਕਹਿੰਦੇ ਫਿਰ ਹਉਮੈ ਕਰ ਲੈਂਦਾ। ਮਾਇਆ ਗਈ ਤਬ ਰੋਵਤ ਲਗਤ ਹੈ। ਕਿ ਕਹਿੰਦੇ ਵੇਖੋ, ਜਦੋਂ ਮਾਇਆ ਦੀ ਖੁੱਸ ਜਾਂਦੀ ਹੈ, ਜਦੋਂ ਸੁੱਖ ਚਲਾ ਜਾਂਦਾ ਹੈ, ਤੇ ਫਿਰ ਰੋਂਦਾ ਫਿਰਦਾ। ਇਹੀ ਸਾਡੀ ਦਸ਼ਾ, ਸਾਡੀ ਇਹੀ ਹੈ ਸਾਰਿਆਂ ਦੀ। ਜਦੋਂ ਕੁਝ ਖਤਮ ਹੋ ਜਾਂਦਾ, ਫਿਰ ਉਹੀ ਰੋਣ ਲੱਗ ਜਾਂਦਾ, ਉੱਚੀ ਉੱਚੀ ਰੋਂਦਾ, ਕੁਰਲਾਉਂਦਾ, ਛੜੀਆਂ ਮਾਰਦਾ ਕਿ ਹੁਣ ਯਾਰ ਖਤਮ ਹੋ ਗਿਆ ਸਾਰਾ ਕੁਝ। ਪਹਿਲੋਂ ਖੁਸ਼ ਹੁੰਦਾ, ਗਰਵ ਕਰਦਾ ਕਿ ਉਹ ਮੇਰਾ ਸਭ ਕੁਝ। ਹਉਮੈ ਵਿੱਚ ਕਹਿ ਦਿੰਦੇ ਨੇ ਕਿ ਮੇਰੀ ਮਿਹਨਤ ਹੈ ਯਾਰ, ਮੈਂ ਇੰਨਾ ਕੁਝ ਕੀਤਾ, ਰੱਬ ਕੌਣ ਦੇਣ ਵਾਲਾ ਮੈਨੂੰ, ਰੱਬ ਨਹੀਂ ਕੁਝ ਦੇ ਸਕਦਾ, ਪਰਮਾਤਮਾ ਨੇ ਥੋੜਾ ਦਿੱਤਾ, ਮੈਂ ਇੰਨੀ ਮਿਹਨਤ ਕੀਤੀ ਤਾਂ ਮੈਨੂੰ ਇਹ ਪਦਾਰਥ ਮਿਲਿਆ, ਮਾਇਆ ਮਿਲੀ ਹੈ। ਤੇ ਜਦੋਂ ਗਵਾਚ ਜਾਂਦਾ ਫਿਰ ਰੋ ਰੋ ਕੇ ਉਹਨੂੰ ਮਿਹਣੇ ਮਾਰਦਾ। ਜਦੋਂ ਗਵਾਚ ਜਾਂਦਾ ਨਾ, ਉਹ ਚੀਜ਼ ਖਤਮ ਹੋ ਜਾਂਦੀ ਹੈ, ਮਾਇਆ ਚਲੀ ਜਾਂਦੀ ਹੈ। ਮਾਇਆ ਗਈ ਤਬ ਰੋਵਤ ਲਗਤ ਹੈ। ਭਗਤ ਜੀ ਕਹਿੰਦੇ ਫਿਰ ਰੋਂਦਾ ਫਿਰਦਾ ਉੱਚੀ ਉੱਚੀ, ਲੋਕਾਂ ਨੂੰ ਦੱਸਦਾ ਯਾਰ ਆਹ ਕੁਝ ਮੇਰੇ ਤੋਂ ਖੋਹ ਗਿਆ, ਮੈਂ ਗਰੀਬ ਹੋ ਗਿਆ, ਮੇਰਾ ਇਹ ਕੁਝ ਚਲਾ ਗਿਆ, ਪ੍ਰਮਾਤਮਾ ਨੇ ਬੜਾ ਮਾੜਾ ਕੀਤਾ ਮੇਰੇ ਨਾਲ, ਉਹਨੇ ਖੋਹ ਲਿਆ ਸਭ ਕੁਝ। ਇਹ ਆਮ ਗੱਲ ਹੈ ਸਾਡੀ। ਤੇ ਭਗਤ ਜੀ ਦਰਸਾ ਰਹੇ ਹਨ। ਭਗਤ ਜੀ ਕਹਿੰਦੇ ਫਿਰ ਉਦੋਂ ਕਿਉਂ ਰੋਂਦਾ ਹੈ? ਜਦੋਂ ਮਿਲਦਾ ਉਦੋਂ ਤਾਂ ਹੰਕਾਰ ਕਰਦਾ ਕਿ ਮੇਰਾ ਇਹ ਸਭ ਕੁਝ, ਪਰਮਾਤਮਾ ਦਾ ਥੋੜਾ। ਤੇ ਪਰ ਜਦੋਂ ਖੋਹ ਲੈਂਦਾ ਉਹ ਤੇਰੇ ਕਰਮਾਂ ਦੇ ਪੂਰੇ ਹੋਣ ਤੇ, ਫਿਰ ਤੂੰ ਉਹਨੂੰ ਮਿਹਣਾ ਮਾਰਦਾ ਰੋਂਦਾ ਫਿਰਦਾ, ਫਿਰ ਕਿਉਂ ਰੋਂਦਾ? ਭਗਤ ਜੀ ਕਹਿੰਦੇ ਮਨ ਬਚ ਕਰਮ ਰਸ ਕਸੇ ਲੁਭਾਨਾ। ਕਹਿੰਦੇ ਮਨ ਬਚ ਕਰਮ ਰਸ, ਇਸ ਰਸ ਦੇ ਵਿੱਚ ਭਗਤ ਜੀ ਕਹਿੰਦੇ ਲੁਭਾਏ ਮਾਨ ਹੋਇਆ ਫਿਰਦਾ। ਮਾਇਆ ਦੇ ਨਾਲ ਭਗਤ ਜੀ ਨੇ ਇਹ ਦੱਸੇ ਹਨ ਨਾ, ਮਨ ਬਚ ਕਰਮ, ਮਨ ਦੇ ਪਿੱਛੇ ਬਚ ਕਰਮਾਂ ਦੇ ਪਿੱਛੇ ਰਸ ਲੈਣ ਦੇ ਨਾਲ ਭਗਤ ਜੀ ਕਹਿੰਦੇ ਮਾਇਆ ਦੇ ਰਸਾਂ ਦੇ ਵਿੱਚ ਲੁਭਾਏ ਮਨ, ਲੋਭ ਦੇ ਵਿੱਚ ਕਹਿੰਦੇ ਲੁਭਾਏ ਮਨ ਹੋਇਆ ਹੈ। ਬਿਨਸ ਗਿਆ ਜਾਏ ਕਾਹੂ ਸਮਾਨਾ।
ਭਗਤ ਜੀ ਕਹਿੰਦੇ ਜਦੋਂ ਬਿਨਸ ਜਾਂਦਾ ਹੈ ਫਿਰ ਕਾਹਨੂੰ ਗਿਲੇ ਸ਼ਿਕਵੇ ਕਰਦਾ ਹੈ। ਬਿਨਸ ਗਿਆ ਜਾਇ ਕਾਹੂ ਸਮਾਨਾ, ਕਹਿੰਦੇ ਉਹਦੇ ਪਰਮਾਤਮਾ ਦੀ ਜੋ ਚੀਜ਼ ਹੈ ਉਹ ਪਰਮਾਤਮਾ ਨੇ ਲੈ ਜਾਣੀ ਹੈ, ਕਿਉਂਕਿ ਇਸ ਕਰਮਾਂ ਦੇ ਸੌਦੇ ਹਨ ਜਿਹੜੇ ਕਰਮਾਂ ਦੇ ਮੁਤਾਬਕ ਹੀ ਮਿਲਦੇ ਹਨ ਤੇ ਕਰਮਾਂ ਮੁਤਾਬਕ ਹੀ ਚਲੇ ਜਾਂਦੇ ਹਨ। ਇਹ ਸਾਡੇ ਕੋਲ ਸੰਸਾਰ ਸੁਪਨਾ ਹੈ, ਇੱਥੇ ਕੋਈ ਵੀ ਵਸਤੂ ਸਾਨੂੰ ਮਿਲੀ ਹੈ ਅਸਥਿਰ ਨਹੀਂ ਮਿਲੀ ਕਿ ਸਦਾ ਹੀ ਸਾਡੇ ਕੋਲ ਰਹਿਣੀ ਹੈ। ਮਾਇਆ ਮਿਲੀ ਹੈ, ਪਦਾਰਥ ਮਿਲੇ ਹਨ, ਸਾਡੇ ਕਰਮਾਂ ਦੇ ਸਾਨੂੰ ਮਿਲਦੇ ਹਨ, ਪਰ ਸਮਾਂ ਆਉਣ ਤੇ ਚਲੇ ਵੀ ਜਾਂਦੇ ਹਨ। ਇਹਨਾਂ ਦੇ ਪ੍ਰਭਾਵ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਬਚਣਾ ਕਾਹਦੇ ਨਾਲ ਹੈ? ਬਾਣੀ ਦੇ ਨਾਲ, ਗੁਰੂ ਦੇ ਸਾਥ ਨਾਲ। ਜਦੋਂ ਸਾਥ ਹੀ ਨਹੀਂ ਫਿਰ ਅਸੀਂ ਰੋਂਦੇ ਹਾਂ, ਕੁਰਲਾਉਂਦੇ ਹਾਂ, ਛੜੀਆਂ ਮਾਰਦੇ ਹਾਂ। ਤਾਂ ਹੀ ਭਗਤ ਜੀ ਨੇ ਪਹਿਲੋਂ ਕਹਿ ਤਾ, ਕਹਿੰਦੇ ਮਾਟੀ ਕੋ ਪੁੱਤਰਾ ਕੈਸੇ ਨੱਚਤ ਹੈ, ਕਹਿੰਦੇ ਕਿਵੇਂ ਨੱਚਦਾ ਫਿਰਦਾ, ਟੱਪਦਾ ਫਿਰਦਾ, ਇਹਨੂੰ ਪਤਾ ਨਹੀਂ ਕਿ ਇਹ ਨਾਚ 4 ਦਿਨ ਦਾ, 4 ਦਿਨ ਦੀ ਖੁਸ਼ੀ ਹੈ, ਅੱਗੇ ਦੁੱਖ ਵੀ ਪਾਣਾ ਪੈਣਾ। ਇਹ ਚੀਜ਼ ਦਾ ਪਤਾ ਹੋਵੇ ਫਿਰ ਨੱਚੇ ਟੱਪੇ ਨਾ ਖੁਸ਼ੀ ਮਿਲਣ ਤੇ। ਫਿਰ ਉਸੇ ਭਰੋਸੇ ਵਿੱਚ ਰਹੇ ਕਿ ਜੇ ਅੱਜ ਉਹਨੇ ਦਿੱਤੀ ਹੈ, ਕੱਲ੍ਹ ਨੂੰ ਦੁੱਖ ਵੀ ਆਉਣਾ, ਇੰਨਾ ਕਾਹਤੋਂ ਨੱਚਦਾ ਮੈਂ। ਤੇ ਪਿਆਰੋ, ਇਸ ਚੀਜ਼ ਨੂੰ ਅਸੀਂ ਮਲੂਮ ਨਹੀਂ ਕਰਦੇ। ਉਦੋਂ ਹਉਮੈ ਵਿੱਚ ਹੀ ਇੰਨੇ ਹੁੰਦੇ ਆ ਕਿ ਸਦਾ ਲਈ ਸਾਨੂੰ ਇਹ ਸੁੱਖ ਆਨੰਦ ਮਿਲ ਗਿਆ, ਪਰ ਇਹ ਬਨੌਟੀ ਪਨ ਹੈ, ਬਨੌਟੀ ਸੁੱਖ ਹਨ, ਬਨੌਟੀ ਦੁੱਖ ਸੁੱਖ ਇਹ ਸੰਸਾਰ ਦੇ ਸੁਪਨੇ ਦੀ ਤਰ੍ਹਾਂ ਢਾਣੇ ਪੈਂਦੇ ਹਨ। ਇੱਥੋਂ ਦੇਖੋ ਮਿਲ ਜੇਗੀ ਸੇਧ। ਸੁਪਨਿਆਂ ਦੇ ਦੁੱਖ ਸੁੱਖ ਚਾਰ ਥੋੜੇ ਚਿਰ ਵਾਸਤੇ ਹੁੰਦੇ ਆ ਨਾ। ਸੁਪਨੇ ਵਿੱਚ ਦੁੱਖ ਵੀ ਮਿਲਦਾ, ਬੜਾ ਅਸੀਂ ਕਰ ਲੈਂਦੇ ਆ, ਐਂ ਜਾਪਦਾ ਕਿ ਯਾਰ ਸੱਚੀ ਮੁੱਚੀ ਦੁਖੀ ਹੋ ਰਿਹਾ, ਤੇ ਸੁੱਖ ਮਿਲਦਾ ਫਿਰ ਅਸੀਂ ਖੁਸ਼ ਹੁੰਦੇ ਆ। ਕਈ ਵਾਰੀ ਸੁਪਨੇ ਵਿੱਚ ਹੱਸਦੇ ਵੀ ਆ, ਬੱਚਾ ਹੋਏ ਭਾਈ, ਕਈ ਸਿਆਣੇ ਹੱਸੀ ਜਾਂਦੇ ਨੇ ਸੁੱਤੇ ਪਏ, ਉਹਨਾਂ ਸੁਪਨਾ ਹੁੰਦਾ ਉਸ ਟਾਈਮ, ਸੁਪਨੇ ਦੇ ਵਿੱਚ ਉਹ ਖੁਸ਼ ਹੁੰਦਾ ਮਨੁੱਖ। ਤੇ ਕਈ ਵਾਰੀ ਰੋਣ ਲੱਗ ਜਾਂਦੇ ਨੇ ਬੱਚੇ ਸੁੱਤੇ ਪਏ, ਵੱਡੇ ਵੀ ਕਈ ਰੋਣ ਲੱਗ ਜਾਂਦੇ ਹਨ ਸੁੱਤੇ ਪਏ, ਗੱਲਾਂ ਕਰੀ ਜਾਂਦੇ ਹਨ। ਉਹ ਸੁਪਨੇ ਵਿੱਚ ਸਭ ਕੁਝ ਹੁੰਦਾ। ਪਰ ਇਹ ਸੰਸਾਰ ਵੀ ਸੁਪਨਾ ਸੀ, ਇਸ ਸੱਚ ਨੂੰ ਜਾਣ ਹੀ ਨਹੀਂ ਪਾਉਂਦੇ ਕਿ ਸੰਸਾਰ ਵਿੱਚ ਵੀ ਜੇ ਸਾਨੂੰ ਸੁੱਖ ਮਿਲਿਆ, ਇਹ ਸਮਝੀਏ ਕਿ 4 ਦਿਨ ਦਾ ਸੁਪਨਾ ਹੈ। ਜੇ ਦੁੱਖ ਮਿਲਿਆ ਉਹਨੂੰ ਵੀ ਸਮਝੀਏ ਕਿ ਇਹ ਤਾਂ ਹੰਢਾਣਾ ਹੀ ਪੈਣਾ ਸਰੀਰ ਤੇ, ਜਿੰਨਾ ਮਰਜ਼ੀ ਟੱਪੀਏ, ਰੋਈਏ, ਕਰਲਾਈਏ, ਜਿਹੜਾ ਦੁੱਖ ਮਿਲ ਗਿਆ ਉਹਨੂੰ ਤਾਂ ਭੋਗਣਾ ਹੀ ਪੈਣਾ, ਕਿਉਂਕਿ ਸਾਡੇ ਕਰਮਾਂ ਦਾ ਸਾਨੂੰ ਦੁੱਖ ਸੁੱਖ ਮਿਲਦਾ। ਤੇ ਪਿਆਰਿਓ, ਖੁਦ ਮਹਾਰਾਜ ਨੇ ਸਾਨੂੰ ਹੰਢਾ ਕੇ ਦਿਖਾਇਆ, ਨਹੀਂ ਤਾਂ ਇੱਕ ਪਲ ਦੇ ਅੱਖ ਦੇ ਫਨਕਾਰ ਦੇ ਨਾਲ ਸਭ ਕੁਝ ਖਤਮ ਕਰ ਸਕਦੇ ਸੀ। ਗੁਰੂ ਅਰਜਨ ਦੇਵ ਜੀ ਕੋਲ ਕਿਹੜਾ ਬਚਨਾਂ ਦੀ ਕਮੀ ਸੀ, ਇੱਕ ਬਚਨ ਨਾਲ ਉਹ ਸਭ ਕੁਝ ਕਰ ਸਕਦੇ ਸੀ। ਉਹਨਾਂ ਨੇ ਸਾਨੂੰ ਦਿਖਾਇਆ ਕਿ ਭਾਈ ਸਮੇਂ-ਸਮੇਂ ਦੇ ਦੁੱਖ ਸੁੱਖ ਸਹਿਣੇ ਪੈਣੇ ਆ। ਅੱਠਵੇਂ ਪਾਤਸ਼ਾਹ ਜੀ ਨੇ ਚੇਚਕ ਦੀ ਬਿਮਾਰੀ ਆਪਣੇ ਸਰੀਰ ਤੇ ਖਿੱਚੀ ਲੋਕਾਂ ਦੀ, ਤੇ ਦੇਖੋ ਉਹਨਾਂ ਨੇ ਸਰੀਰ ਛੱਡਿਆ, ਸ਼ਕਤੀ ਦੀ ਵਰਤੋਂ ਨਹੀਂ ਕੀਤੀ ਉੱਥੇ।
ਪਰ ਉਹਨਾਂ ਨੇ ਸਾਨੂੰ ਦੱਸਿਆ ਕਿ ਸਮਾਂ ਆਉਣ ਤੇ ਸਰੀਰ ਛੱਡਣਾ ਹੀ ਪੈਣਾ, ਕੋਈ ਬਿਮਾਰੀ ਨਾਲ ਵੀ ਛੱਡ ਸਕਦੇ ਹਾਂ ਅਸੀਂ, ਕੋਈ ਹੋਰ ਵੀ ਦੁੱਖ ਲੱਗ ਸਕਦਾ, ਪਰ ਇਹ ਨਹੀਂ ਕਿਸੇ ਮਾਲਕ ਨੂੰ ਛੱਡ ਦੇਣਾ। ਮਾਲਕ ਨੂੰ, ਪਰਮਾਤਮਾ ਨੂੰ ਚੇਤੇ ਰੱਖਣਾ। ਸਰੀਰ ਤਾਂ ਮਿੱਟੀ ਦਾ ਪੁਤਲਾ, ਨੱਚਦਾ ਟੱਪਦਾ। ਦੇਖੋ ਭਗਤ ਜੀ ਕਹਿੰਦੇ ਇਸ ਪ੍ਰਭਾਵ ਤੋਂ ਬਾਹਰ ਨਿਕਲਣਾ ਸੀ ਜੀਵਾਂ ਨੂੰ। ਤੇ ਭਗਤ ਜੀ ਬੜਾ ਸੋਹਣਾ ਸ਼ਬਦ ਉਚਾਰਨ ਕਰਦੇ ਹਨ ਤੇ ਸਾਨੂੰ ਸੇਧ ਦਿੰਦੇ ਹਨ ਇੱਥੇ ਅਖੀਰਲੀਆਂ ਤੁਕਾਂ ਵਿੱਚ, ਮਨ ਬਚ ਕਰਮ ਰਸ ਕਸੇ ਉਹ ਭਾਨਾ, ਇਹਦੇ ਰਸ ਦੇ ਵਿੱਚ, ਇਸ ਲੋਭ ਦੇ ਵਿੱਚ ਲੁਭਾਏ ਮਾਨ ਹੋ ਜਾਣਾ। ਕਹਿੰਦੇ ਵਿੱਚ ਸਦਾ ਵਾਸਤੇ ਸਮਝਣਾ ਕਿ ਸਾਰਾ ਕੁਝ ਮੇਰਾ, ਬਿਨਸ ਗਿਆ। ਕਹਿੰਦੇ ਜਦੋਂ ਖਤਮ ਹੁੰਦਾ ਫਿਰ ਪਛਤਾਉਂਦਾ ਮਨੁੱਖ। ਕਹੇ ਰਵਿਦਾਸ ਬਾਜੀ ਜਗ ਭਾਈ। ਰਵਿਦਾਸ ਜੀ ਕਹਿੰਦੇ ਹਨ, ਕਹਿੰਦੇ ਮੈਂ ਕਹਿਣਾ ਕਰਦਾ ਹਾਂ ਭਾਈ, ਇਹ ਸੰਸਾਰ ਜੱਗ ਬਾਜੀ ਹੈ। ਜਿਵੇਂ ਇੱਕ ਬਾਜੀਗਰ ਬਾਜੀ ਪਾਉਂਦਾ, ਉਹ ਖੇਲ ਚੋਂ 2-4 ਮਿੰਟ ਦਾ ਹੀ ਹੁੰਦਾ। ਪਹਿਲਾਂ ਹੁੰਦੇ ਸੀ ਨਾ ਬਾਜੀਗਰ, ਹੁਣ ਤਾਂ ਘੱਟ ਹੁੰਦੇ ਹਨ। ਆਪਾਂ ਸ਼ਹਿਰ 'ਚ ਆ, ਪਿੰਡਾਂ 'ਚ ਕਿਤੇ ਕਿਤੇ ਅਜੇ ਵੀ ਹੁੰਦੇ ਹਨ, ਬਾਜੀ ਪਾਉਂਦੇ ਹਨ ਕੁਝ ਸਮੇਂ ਲਈ, ਘੰਟੇ ਵਾਸਤੇ, ਤੇ ਉਹ ਖੇਲ ਹੀ ਹੁੰਦਾ 2 ਘੰਟੇ ਦਾ ਜਾਂ ਘੰਟੇ ਦਾ, ਬਾਜੀਗਰ ਦੀ ਬਾਜੀ ਹੈ ਸੰਸਾਰ। ਕਹੇ ਰਵਿਦਾਸ ਬਾਜੀ ਜਗ ਭਾਈ, ਕਹਿੰਦੇ ਭਾਈ ਜਨੋ ਇਹ ਸੰਸਾਰ ਬਾਜੀ ਹੈ ਬਾਜੀਗਰ ਦੀ। ਬਾਜੀਗਰ ਸਿਉ ਮੋਹ ਪ੍ਰੀਤ ਬੰਨ ਆਈ। ਕਹਿੰਦੇ ਪਰ ਅਸੀਂ ਬਾਜੀ ਨਹੀਂ ਦੇਖ ਰਹੇ, ਅਸੀਂ ਬਾਜੀਗਰ ਜਿਹੜਾ ਪ੍ਰਮਾਤਮਾ ਉਹਦੇ ਨਾਲ ਹੀ ਪ੍ਰੀਤ ਪਾ ਲਈ ਹੈ। ਇਹ ਬਾਜੀ ਨੂੰ ਬਣਾਉਣ ਵਾਲਾ ਨਾ ਜਿਹੜਾ ਪ੍ਰਮਾਤਮਾ ਬਾਜੀਗਰ ਮਾਲਕ, ਭਗਤ ਜੀ ਕਹਿੰਦੇ ਅਸੀਂ ਤਾਂ ਉਹਦੇ ਨਾਲ ਹੀ ਪ੍ਰੀਤ ਪਾਈ ਹੋਈ ਹੈ, ਸਾਡਾ ਉਹਦੇ ਨਾਲ ਪਿਆਰ ਪੈ ਗਿਆ, ਸੰਸਾਰ ਦੀ ਬਾਜੀ ਨੂੰ ਅਸੀਂ ਹਾਰ ਨਹੀਂ ਸਕਦੇ। ਜੇ ਉਹ ਬਾਜੀਗਰ ਪ੍ਰਮਾਤਮਾ ਜਿਹਨੇ ਬਾਜੀ ਬਣਾਈ ਹੈ ਸੰਸਾਰ ਦੀ, ਕਹਿੰਦੇ ਜੇ ਉਹਦੇ ਨਾਲ ਤੁਸੀਂ ਦੋਸਤੀ ਪਾ ਲਓਗੇ, ਇਸ ਬਾਜੀ ਨੂੰ ਜਿੱਤ ਕੇ ਜਾਓਗੇ, ਨਹੀਂ ਤਾਂ ਹਾਰ ਮਿਲਣੀ ਹੈ। ਭਗਤ ਸਤਿਗੁਰੂ ਜੀ ਕਹਿੰਦੇ ਆ ਨਾ, ਆਸਾ ਦੀ ਵਾਰ ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣਹਾਰ। ਉੱਥੇ ਸਾਨੂੰ ਆਵਾਜ਼ ਮਾਰਦੇ ਹਨ, ਸੁਚੇਤ ਕਰਦੇ ਹਨ, ਕਹਿੰਦੇ ਭਾਈ ਕਿਹਦੇ ਨਾਲ ਤੁਸੀਂ ਦੋਸਤੀ ਕਰਨੀ ਹੈ, ਇਹ ਜਗਤ ਦਾ ਚੱਲਣਹਾਰ ਹੈ, ਜਿਹਦੇ ਨਾਲ ਪਾਓਗੇ ਉਹ ਟੁੱਟ ਜਾਣੀ ਹੈ, ਜਾਂ ਉਹ ਸਰੀਰ ਟੁੱਟ ਜਾਣਾ, ਜਾਂ ਪਹਿਲੋਂ ਹੀ ਗਿਲੇ ਸ਼ਿਕਵਿਆਂ ਨਾਲ ਟੁੱਟ ਜਾਂਦੀ ਹੈ, ਉਹ ਕੱਚੀ ਦੋਸਤੀ ਹੈ। ਕਹਿੰਦੇ ਭਗਵਾਨ ਨਾਲ, ਪ੍ਰਭੂ ਨਾਲ, ਹਰੀ ਨਾਲ, ਵਾਹਿਗੁਰੂ ਨਾਲ ਦੋਸਤੀ ਪਾ ਲਓ, ਜਿਹੜੀ ਕਿ ਤੁਹਾਡੀ ਬਾਂਹ ਫੜਦਾ ਜਦੋਂ ਛੱਡਦਾ ਨਹੀਂ ਹੈ, ਦਰਗਾਹ ਤੱਕ ਨਾਲ ਜਾਂਦਾ ਮਹਾਰਾਜ। ਕਹਿੰਦੇ ਉਹ ਬਾਜੀ ਅਸੀਂ ਹਾਰੇ ਨਹੀਂ। ਭਗਤ ਜੀ ਕਹਿੰਦੇ ਕਹੇ ਰਵਿਦਾਸ ਜਗ ਬਾਜੀ ਜਗ ਭਾਈ, ਇਹ ਸੰਸਾਰ ਬਾਜੀ ਹੈ, ਬਾਜੀਗਰ ਸਿਉ ਮੋਹਿ ਪ੍ਰੀਤ ਬਨ ਆਈ ਕਰ। ਕਹਿੰਦੇ ਪਰ ਅਸੀਂ ਬਾਜੀਗਰ ਦੇ ਨਾਲ ਹੀ ਪ੍ਰੀਤ ਪਾ ਲਈ ਹੈ ਤਾਂ ਕਿ ਇਹ ਬਾਜੀ ਨੂੰ ਹਾਰ ਨਾ ਪਾਈਏ। ਇਸ ਕਰਕੇ ਅਸੀਂ ਇਸ ਸੰਸਾਰ ਦੀ ਬਾਜੀ ਨੂੰ ਜਿੱਤ ਕੇ ਜਾ ਰਹੇ ਹਾਂ। ਸਾਨੂੰ ਵੀ ਕਹਿੰਦੇ ਨੇ ਤੁਸੀਂ ਵੀ ਉਹ ਸੰਸਾਰ ਦੇ ਮਾਲਕ ਨਾਲ, ਜਿਹਨੇ ਬਾਜੀ ਬਣਾਈ ਹੈ, ਸੰਸਾਰ ਦੀ ਖੇਲ ਬਣਾਇਆ ਸੰਸਾਰ, ਬਾਜੀ ਤੋਂ ਭਾਵ ਦਾ ਖੇਲ, ਇਹ ਖੇਡ ਰਚੀ ਹੈ ਜਿਹਨੇ, ਉਹਦੇ ਨਾਲ ਹੀ ਪਿਆਰ ਪਾ ਲਓ ਤਾਂ ਕਿ ਇਹ ਸੰਸਾਰ ਦੀ ਪਿਆਰੇ ਬਾਜੀ ਨੂੰ ਅਸੀਂ ਹਾਰ ਕੇ ਨਾ ਜਾਈਏ, ਭਾਈ ਜਿੱਤ ਕੇ ਜਾਈਏ। ਇਹ ਭਾਈ ਭਗਤ ਰਵਿਦਾਸ ਜੀ ਦੇ ਸ਼ਬਦ ਸੰਪੂਰਨ ਹੁੰਦੇ ਹਨ। ਕੱਲ੍ਹ ਭਗਤ ਧੰਨਾ ਜੀ ਦੀ ਬਾਣੀ ਆਰੰਭ ਹੋਵੇਗੀ। ਇੰਨੀਆਂ ਕੁ ਹਾਜ਼ਰੀਆਂ।
ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ।